ਆਉਣੇ ਹੋ, ਮਤਲਬ ਇਹ ਧਾਰਮਿਕ ਖੇਤਰ ਦੇ ਵਿੱਚ, ਤਾਂ ਸਭ ਤੋਂ ਪਹਿਲਾਂ ਤੁਹਾਡੇ ਸਟਾਈਲ ਨੂੰ ਲੈ ਕੇ, ਤੁਹਾਡੀ ਦਿੱਖ ਨੂੰ ਲੈ ਕੇ, ਤੁਹਾਡੀ ਦਸਤਾਰ ਨੂੰ ਲੈ ਕੇ ਬਹੁਤ ਲੋਕ ਗੱਲਾਂ ਕਰਦੇ ਸੀ ਕਿ ਕਿਵੇਂ ਇਹ ਸਾਰਾ ਰੂਪ ਧਾਰਨ ਕੀਤਾ, ਕਿਵੇਂ ਦਸਤਾਰ ਬੰਨ੍ਹੀ ਹੈ। ਉਹਨਾਂ ਲੋਕਾਂ ਨੂੰ ਤੁਸੀਂ ਕੀ ਜਵਾਬ ਦਿਓ? ਕਿਉਂਕਿ ਮੈਂ ਸਾਰੀਆਂ ਗੱਲਾਂ ਤਾਂ ਕਰ ਰਿਹਾ, ਅੱਜ ਬੜੀ ਦੇਰ ਬਾਅਦ ਤੁਹਾਨੂੰ ਅਸੀਂ ਮਿਲੇ ਹਾਂ। ਅਸੀਂ ਚਾਹੁੰਦੇ ਸੀ ਕਿ ਮਿਲੀਏ, ਕੰਟੈਕਟ ਲੱਭ ਰਹੇ ਸੀ ਕਿਵੇਂ ਨਾ ਕਿਵੇਂ। ਹੁਣ ਸਾਨੂੰ ਫਿਰ ਇੱਥੋਂ ਪਤਾ ਲੱਗਿਆ, ਸੰਗਤ ਦੇ ਵਿੱਚੋਂ ਕਿਸੇ ਨੇ ਮੈਨੂੰ ਫੋਨ ਕੀਤਾ, ਮੇਰੇ ਦੋਸਤ ਨੇ, ਕਿ ਇੱਥੇ ਬਾਬਾ ਜੀ ਬੈਠੇ ਨੇ। ਫਿਰ ਅਸੀਂ ਮੁਹਾਲੀ ਤੋਂ ਤੁਰੇ, ਮੈਂ ਕਿਹਾ ਬਾਬਾ ਜੀ ਨੂੰ ਮਿਲ ਕੇ ਜ਼ਰੂਰ ਆਉਣਾ।
ਬੜੀ ਦੂਰੋਂ ਆਏ ਤੁਸੀਂ, ਹੈਂ। ਦੇਖੋ, ਇਹ ਨਹੀਂ ਆਪਾਂ ਕਹਿ ਸਕਦੇ ਵੀ ਇਸ ਖੇਤਰ 'ਚ ਤੁਸੀਂ ਕਿਵੇਂ ਆਏ, ਠੀਕ ਹੈ, ਇਹ ਤਾਂ ਗੁਰੂ ਸਾਹਿਬ ਦੀ ਕਿਰਪਾ। ਚਲੋ, ਮੈਂ ਕਰਮਾਂ ਭਾਗਾਂ ਵਾਲਾ, ਮੈਂ ਤਾਂ ਜੰਮਿਆ ਹੀ ਇਸੇ ਮਾਰਗ 'ਚ ਹਾਂ। ਮੈਂ 8-9 ਸਾਲ ਦੀ ਉਮਰ 'ਚ ਮਹਾਰਾਜ ਦੀ ਕਿਰਪਾ ਇਹੋ ਜਿਹੀ, ਮੈਂ ਕੀਰਤਨ ਕਰਨ ਲੱਗ ਗਿਆ ਸੀ। ਤੇ ਅਖੰਡ ਪਾਠ ਸਾਹਿਬ ਦੀ ਸੇਵਾ ਮੈਂ ਤੇ ਮੇਰੇ ਥੱਲੇ ਸਰ੍ਹਾਣਾ ਰੱਖਿਆ ਹੁੰਦਾ ਸੀ, ਐਂ ਮੈਂ ਅਖੰਡ ਪਾਠ ਸਾਹਿਬ ਦੀ ਸੇਵਾ ਮਤਲਬ ਰੌਲ ਲਾ ਲੈਂਦਾ ਹੁੰਦਾ ਸੀ, ਐਡੀ ਗੁਰੂ ਸਾਹਿਬ ਦੀ ਕਿਰਪਾ। ਤੇ ਵੀ ਨਿਆਣੀ ਉਮਰ 'ਚ ਹੀ ਮਹਾਰਾਜ ਨੇ ਮਿਹਰ ਕਰਤੀ, ਕੀਰਤਨ ਕਰਦੇ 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 ਸੰਗਤਾਂ ਨੇ ਪਿਆਰ ਹੀ ਬੜਾ ਬਖਸ਼ਿਆ। ਤੇ ਰਹੀ ਗੱਲ ਐਂ ਪੱਗ ਬੰਨ੍ਹਣ ਦੀ, ਇਹ ਕੋਈ ਡਿਜ਼ਾਈਨ ਤਾਂ ਹੈ ਨਹੀਂਗਾ ਕੋਈ, ਉੱਦਾਂ ਹੀ ਪੁਰਾਣੇ ਸਾਧੂ ਸੰਤ ਮੜਾਸਾ ਮਾਰਦੇ ਆਏ ਆ। ਅਸੀਂ ਵੀ ਆਰਾਮ ਨਾਲ ਸਿੱਧੀ ਜਿਹੀ ਪੱਗ ਬੰਨ੍ਹ ਕੇ ਉੱਤੋਂ ਦੀ ਐਂ ਪਰਨਾ ਬੰਨ੍ਹ ਲਈਦਾ, ਹੋਰ ਤਾਂ ਇਹਦਾ ਕੋਈ ਚੱਕਰ ਨਹੀਂ। ਤੇ ਅਸੀਂ ਇਹ ਤਾਂ ਕਿਸੇ ਨੂੰ ਕਹਿੰਦੇ ਨਹੀਂ ਭਾਈ ਤੁਸੀਂ ਐਂ ਪੱਗ ਬੰਨ੍ਹੋ, ਸਾਡੇ ਨਾਲ ਸਾਰੇ ਗੋਲ ਪੱਗਾਂ ਵਾਲੇ ਹੀ ਆ, ਸਮਝ ਗਏ। ਇਹ ਕੋਈ ਇਹ ਨਹੀਂ ਆਪਾਂ ਕਹਿੰਦੇ ਕੋਈ ਵੱਖਰਾ ਸਟਾਈਲ ਆ, ਇਹ ਸਟਾਈਲ ਸਟੂਲ ਕੋਈ ਨਹੀਂ ਹੈ, ਬਸ ਐਂ ਗੋਲ ਪੱਗ ਬੰਨ੍ਹ ਕੇ ਉੱਤੋਂ ਦੀ ਐਂ ਲੜ ਜੇ ਛੱਡ ਲਈਦੇ ਆ, ਹੋਰ ਤਾਂ ਕੋਈ ਗੱਲ ਨਹੀਂ। ਹਾਂਜੀ, ਹੋਰ ਪੁੱਛੋ।
ਇਹ।